ਜਿਹੜਾ ਸਿਰ ਹੱਕ ਦੀ ਖਾਤਰ ਡਾਹ ਦਈਏ, ਮਾੜਾ ਲੀਡਰ ਕੁਰਸੀ ਲਾ ਦੀ। ਉਹਦੇ ਵਿੱਚ ਆ ਕੇ ਸਾਲੀ ਦੇ ਰੀਤੇ ਨੂੰ ਕੀ ਕਿਹਾ? ਕਹਿੰਦਾ ਛੋਟੀ ਸਾਲੀ ਨੂੰ ਟੀਚਰ ਕਰ ਲਈਏ, ਵੱਡੀ ਦੇ ਗੋਡੇ ਫੜ ਲਈਏ। ਅਸਲੀ ਬੰਦਾ ਸੀ ਨਾ। ਫਿਰ ਉਹਨੇ ਆਪਣੀ ਦੱਸੀ ਵੀ ਮੇਰੀ ਸੋਚ ਤਾਂ ਇਹ ਹੈ ਵੀ ਛੋਟੀ ਸਾਲੀ ਨੂੰ ਟੀਚਰ ਕਿਉਂ, ਟੀਚਰ ਉਹਨੂੰ ਕਿਉਂ, ਵੀ ਇਹ ਮੇਰੀਆਂ ਧੀਆਂ ਵਰਗੀ ਹੈ, ਇਹ ਮੇਰੇ ਬੱਚਿਆਂ ਵਰਗੀ ਹੈ, ਉਹਨੂੰ ਤਾਂ ਹੱਸ ਮਜ਼ਾਕ ਕਰ ਸਕਦੇ ਆ। ਵੱਡੀ ਮਾਂ ਦੇ ਬਰੋਬਰ ਹੈ, ਉਹਨੂੰ ਕਰ ਨਹੀਂ ਸਕਦੇ, ਉਹਦੇ ਗੋਡੇ ਫੜਨੇ ਨੇ। ਪਹਿਲੇ ਕੀ ਕਹਿ ਹਟਿਆ, ਸਰਕਾਰਾਂ ਦਾ ਵੀ ਹੱਥ ਹੈ, ਸਮਝ ਗਏ ਨਹੀਂ? ਪਰ ਜਿਹੜੇ ਬਾਬਾ ਰੂੜ ਸਿੰਘ ਵਰਗੇ ਨੇ, ਉਹਨਾਂ ਦਾ ਹੱਥ ਨਹੀਂ ਹੈਗਾ। ਬਾਬਾ ਮਾਨੋ ਚਾਲ ਜੀ, ਉਹਨਾਂ ਦਾ ਹੱਥ ਨਹੀਂ ਹੈਗਾ। ਸੰਤ ਜਰਨੈਲ ਸਿੰਘ ਜੀ, ਉਹਨਾਂ ਦਾ ਹੱਥ ਨਹੀਂ ਹੈਗਾ। ਜਿਹੜੇ ਖਾੜਕੂ ਸਿੰਘਾਂ ਨੂੰ ਬਦਨਾਮ ਕਰੇਗਾ, ਖਾੜਕੂ ਸਿੰਘਾਂ ਨੇ ਨਹੀਂ ਮਾਰਿਆ, ਪਰ ਲਟੇਰਾ ਗਰੋਹ ਨੇ ਮਾਰਿਆ, ਮੈਨੂੰ ਇੰਨਾ ਕੁ ਪਤਾ ਹੈ। ਉਹ ਲਟੇਰੇ ਸ਼ਬਦ ਵਰਤੂੰਗਾ ਮੈਂ ਤਾਂ ਉਹਨਾਂ ਨੂੰ, ਜੇ ਹੈਗੇ ਨੇ ਯੋਧੇ ਜਿੱਥੇ ਉਹਨਾਂ ਦਾ ਜੀ ਕਰਦਾ ਆ ਜਾਣ, ਸਮਝ ਗਏ ਨਹੀਂ?
ਕੀ ਚਮਕੀਲੇ ਦੇ ਕਤਲ ਨੂੰ ਇੱਕ ਜਾਤੀ ਫੈਕਟਰ ਨਾਲ ਵੀ ਜੋੜ ਕੇ ਦੇਖ ਸਕਦੇ ਹਾਂ?
ਵਾਹਿਗੁਰੂ ਜੀ, ਪਹਿਲੀ ਤਾਂ ਦੇਖੋ ਮੇਰੀ ਬੇਨਤੀ ਸੁਣੋ, ਤਿੰਨ ਘੰਟੇ ਗਾ ਕੇ ਆਉਂਦਾ ਸੀ ਉਸ ਸਟੇਜ ਤੇ, ਇਹ ਅੱਗੇ ਐ ਚੱਕ ਲੈਂਦੇ ਸੀ ਜਿਵੇਂ ਹਰਾਮ ਦੇ ਹੁੰਦੇ ਨੇ ਯਾਰ। ਗਾਓ ਦੇ ਬਰਾਬਰ ਤਿੰਨ ਘੰਟੇ ਫੇਰ ਲਿਓ। ਢੋਲਕ ਵਾਲੇ ਨੂੰ ਪੁੱਛੋ ਵਿਚਾਰਾ ਕਿਵੇਂ ਤਿੰਨ ਘੰਟੇ ਆਪਣੀਆਂ ਉਂਗਲਾਂ ਬਣਾਉਂਦਾ ਸੀ। ਉਹ ਐਵੇਂ ਨਹੀਂ ਤਾਂ ਦਿੰਦਾ ਦੋ ਦੋ ਦੇ ਨੋਟ ਆਪਣੇ ਸਾਜੀਆਂ ਨੂੰ ਵੀ ਯਾਰ ਨਹੀਂ ਨਹੀਂ ਤੁਸੀਂ, ਕਿਉਂਕਿ ਉਹਦੇ ਅੰਦਰ ਦਰਦ ਸੀ ਵੀ ਇਹ ਵੀ ਮੇਰੇ ਨਾਲ ਇੱਕਣਾ ਚੱਲਦੇ ਨੇ। ਵਿਹਲੇ ਕਲਾਕਾਰ ਬਿਠਾਏ ਵੇ ਸੀ, ਉਹ ਕਹਿੰਦੇ ਸੀ ਫਟਾਫਟ ਮਰਾ ਦਿਓ ਯਾਰ, ਸਾਡਾ ਵੀ ਤੂੰਬੀ ਵੱਜਣ ਲੱਗ ਜੂ, ਮਰਾ ਦਿਓ ਮਰਾ ਦਿਓ, ਆ ਸਾਤੋਂ ਵੀ ਲੈ ਲਿਓ ਕੁਛ। ਹਾਂਜੀ, ਮੈਂ ਕਈਆਂ ਦੀ ਇੰਟਰਵਿਊ ਸੁਣਦਾ ਹਾਂ, ਛਿੰਦਾ ਭਾਵੇਂ ਉਹਨਾਂ ਦਾ ਉਸਤਾਦ ਤੀ ਮਰ ਗਿਆ, ਪਰ ਨਫ਼ਰਤ ਉਹ ਵੀ ਖਾਂਦਾ ਸੀਗਾ ਵੀ ਮੇਰਾ ਚੇਲਾ ਤੀ, ਮੇਰਾ ਉਹ ਸੀ, ਸਮਝ ਗਏ ਨਹੀਂ? ਜੇ ਚੇਲਾ ਸੀਗਾ ਨਾ, ਫਿਰ ਚੇਲੇ ਨੂੰ ਤਾਂ ਪੁੱਤਾਂ ਵਾਂਗ ਰੱਖਣਾ ਪੈਂਦਾ। ਤੂੰ ਉਹਨਾਂ ਨੂੰ ਕਸਾਈਆਂ ਵਾਂਗ ਰੱਖਿਆ, ਤੂੰ ਉਹਨੂੰ ਸਾਂਝੀਆਂ ਵਾਂਗ ਰੱਖਿਆ, ਤੂੰ ਉਹਨੂੰ ਨੌਕਰਾਂ ਵਾਂਗ ਰੱਖਿਆ ਯਾਰ, ਸਮਝ ਗਏ ਨਹੀਂ? ਪਰ ਤੁਸੀਂ ਇਹ ਦੱਸੋ ਵੀ ਛਿੰਦੇ ਦੀ ਵੀ ਮੜੀ ਤੇ ਮੇਲਾ ਇੱਕਣਾ ਲੱਗ ਜੂ? ਲੱਗ ਜੂ? ਜਾਂ ਤਾਂ ਸ਼ੁਰੂ ਤੋਂ ਪਰਿਵਾਰ ਦੇ ਵਿੱਚੋਂ ਨਾਮ ਮਿਲਿਆ ਧਨੀ, ਅਬਾ ਉਹ ਧਨੀਆ ਤੇਰੇ, ਇਹਦਾ ਬਾਕੀ ਧਨੀਆਂ ਦਾ ਰਾਮ ਹੈ, ਉਹ ਧਨੀ ਰਾਮ ਤੀ, ਉਹ ਵੀ ਉੱਤਮ ਕੁਦਰਤੀ ਉਹਦੇ ਹਿੱਸੇ 'ਚ। ਉਸ ਤੋਂ ਬਾਅਦ ਫਿਰ ਆ ਕੇ ਗਾਇਕੀ ਦੇ ਵਿੱਚੋਂ ਜੇ ਸਰਦਾਰ ਅਮਰ ਸਿੰਘ ਚਮਕੀਲਾ, ਉਹ 'ਚ ਵੀ ਅਮਰ ਚਮਕੀਲੇ ਨੂੰ ਚਮਕਦਾ। ਇਹ ਤਾਂ ਵਾਹਿਗੁਰੂ ਜੀ ਉਹਦੇ ਹਿੱਸੇ 'ਚ ਜੋ ਪ੍ਰਮਾਤਮਾ ਨੇ ਭੇਜਿਆ ਸੀ ਨਾ। ਪਰ ਦੁੱਖ ਇਸ ਚੀਜ਼ ਦਾ ਏ ਵੀ ਜਿਹੜੇ ਲੋਕਾਂ ਤੋਂ ਉਹਦੀ ਬਰਦਾਸ਼ਤ ਨਹੀਂ ਨਾ ਹੋਈ ਚੜਾਈ, ਸਮਝ ਗਏ ਨਹੀਂ? ਇਹ ਕੀ ਕਰ ਲੈਣਗੇ ਯਾਰ, ਇਹ ਕੀ ਮਿਲ ਗਿਆ? ਮੈਂ ਕਈਆਂ ਦੀ ਇੰਟਰਵਿਊ ਸੁਣਦਾ ਸੀ, ਅਸੀਂ ਉਹਨੂੰ ਸਮਝਾਇਆ ਜੀ ਬਹੁਤ, ਫਿਰ ਤੁਸੀਂ ਤਾਂ ਮੈਂ ਕਿਹਾ ਵੀ ਠੀਕ ਆ, ਉਹ ਤਾਂ ਇਕੱਲਾ ਹੀ ਗੰਦੇ ਗਾਣੇ ਗਾਉਂਦਾ ਸੀ, ਤੁਸੀਂ ਤਾਂ ਆਸਾ ਦੀ ਉਹ ਵਾਰ ਗਾ ਕੇ ਆਉਂਦੀ, ਤੁਸੀਂ ਤਾਂ ਧਾਰਮਿਕ ਗਾਣੇ ਗਾ ਕੇ ਆਏ ਹੋ ਨਾ, ਤੁਹਾਡੇ ਤਾਂ ਮੈਂ ਗਾਣੇ ਸੁਣੇ ਨਹੀਂ ਹੈਗੇ। ਔਰ ਇਹ ਚੀਜ਼ ਨੂੰ ਦੇਖਦੇ ਆ ਨਾ ਜੇ ਆਪਾਂ, ਇਹ ਤਾਂ ਬਹੁਤ ਵੱਡੇ ਖੇਡ ਨੇ। ਕਿਉਂ? ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ, ਕਿਉਂਕਿ ਮਰੇ ਤੋਂ ਬਾਅਦ ਤਾਂ ਹਰੇਕ ਹੀ ਬੋਲ ਜਾਂਦਾ, ਸਵਾਦ ਤਾਂ ਤਾਂ ਆਉਂਦੀ ਜੇ ਬੱਬਰ ਸ਼ੇਰ ਦੇ ਸਾਹਮਣੇ ਬੋਲਦੇ, ਖੂੰਜਾ ਲਾ ਲਾ ਕੇ ਧਰਤਾ ਦੀ। ਜੇ ਕਿਤੇ ਸਟੇਜ ਤੇ ਵੀ ਡਬਲ ਮੁਕਾਬਲਾ ਚੱਲਿਆ ਤਾਂ ਪਿੱਛੇ ਕਹਿੰਦੇ ਸੀ ਇਹਨੂੰ ਬਿਠਾ ਦੇ ਮਾਨਕ ਉਹਨਾਂ ਨੂੰ, ਇਹਨੂੰ ਨਹੀਂ ਸੁਣਨਾ। ਪਰ ਸਰਦਾਰ ਅਮਰ ਸਿੰਘ ਚਮਕੀਲਾ ਉਹ ਰੂਸੀ ਕਹਿੰਦਾ ਨਹੀਂ, ਮਾਨਕ ਸਾਹਿਬ ਮੇਰੇ ਵੱਡੇ ਨੇ, ਮੇਰੇ ਫਾਦਰਾਂ ਸਮਾਨ ਨੇ, ਪਹਿਲਾਂ ਇਹਨਾਂ ਨੂੰ ਟਾਈਮ ਦਿਓ, ਜੇ ਇਹਨਾਂ ਨੂੰ ਟਾਈਮ ਨਹੀਂ ਦੇਣਾ ਮੈਂ ਗਾਉਣਾ ਨਹੀਂ।
ਪਿਛਲੇ ਪੈਂਤੀ ਸਾਲ ਤੋਂ।